ਸੰਧੂ ਸਾਹਿਬ, ਅ, ਹਾਲੇ ਵੀ ਜਿਹੜੇ ਲੋਕ NRI ਹੈਗੇ ਨੇ, ਉਹਨਾਂ ਦੀਆਂ ਇੱਥੇ ਮਗਰੋਂ ਜ਼ਮੀਨਾਂ ਦੱਬੀਆਂ ਗਈਆਂ। ਕਈ ਚੁਰਾਸੀ ਦੇ ਦੌਰ ਦੇ ਵੀ ਇੱਥੋਂ ਗਏ ਹੋਏ ਆ, ਹਾਲੇ ਤੱਕ ਉਹਨਾਂ ਨੂੰ ਵਾਪਸ ਆਉਣ ਦਾ ਮੌਕਾ ਨਹੀਂ ਮਿਲ ਸਕਿਆ। ਇਹ ਕਲੈਕਟਿਵ ਸਵਾਲਾਂ ਤੇ ਤੁਹਾਡਾ ਕੀ ਪ੍ਰਤੀਕਰਮ ਹੈ, ਤੁਹਾਡਾ ਕੀ ਟੇਕ ਹੈਗਾ ਹੈ ਕਿ ਇਹਨਾਂ ਨੂੰ ਤੁਸੀਂ ਕੀ ਵਿਸ਼ਵਾਸ ਦਿਵਾਉਂਦੇ ਹੋ?
ਸਿਰਫ NRI ਮਿਨਿਸਟਰ ਬਣਾ ਕੇ ਗੱਲ ਨਹੀਂ ਬਣਦੀ, ਉਹ NRI ਮਿਨਿਸਟਰ ਦੀ ਰਿਸਪੌਂਸਿਬਿਲਿਟੀ ਹੈ ਕਿ ਇਹੋ ਜਿਹਾ ਕੋਈ ਵੀ ਕੇਸ ਆਵੇ, ਉਹ ਇਨਸ਼ੋਰ ਕਰੇ ਕਿ ਉਹਦੇ 'ਚ ਜਸਟਿਸ ਹੁੰਦਾ।
ਜੀ
ਤੇ ਮੈਂ ਇਨ ਐਡੀਸ਼ਨ ਇੱਕ ਸਪੈਸ਼ਲ ਸੈੱਲ ਆਪਣੇ ਦਫ਼ਤਰ 'ਚ ਬਣਾਵਾਂਗਾ। ਇਸ ਟਾਈਮ ਤੇ ਵੀ ਜਦੋਂ ਮੇਰੇ ਕੋਲ ਆਂਦਾ ਹੈ, ਕੋਈ ਵੀ ਮੱਥਾ ਟੇਕਣ ਉੱਥੇ ਆਂਦਾ ਹੈ ਤਾਂ ਮਿਲ ਕੇ ਜਾਂਦੇ ਨੇ।
ਸੰਧੂ ਸਾਹਿਬ, ਅ, ਹਾਲੇ ਵੀ ਜਿਹੜੇ ਲੋਕ NRI ਹੈਗੇ ਨੇ, ਉਹਨਾਂ ਦੀਆਂ ਇੱਥੇ ਮਗਰੋਂ ਜ਼ਮੀਨਾਂ ਦੱਬੀਆਂ ਗਈਆਂ, ਕਈਆਂ ਤੇ ਝੂਠੇ ਪਰਚੇ ਹੋ ਗਏ। ਹਾਲਾਂਕਿ ਲੋਕਾਂ ਨਾਲ ਨਹੀਂ, ਚਾਚੇ ਤਾਇਆਂ ਦਾ ਕਈਆਂ ਦਾ ਆਪਸ 'ਚ ਵੀ ਬੜਾ ਰੌਲਾ। ਜਿਹੜਾ ਇੱਕ ਘਰ ਇੱਥੇ ਰਹਿ ਗਿਆ, ਉਹਨੇ ਜਿਹੜਾ ਵਿਦੇਸ਼ ਗਿਆ ਹੋਇਆ ਉਹਦਾ ਘਰ ਨੱਪ ਲਿਆ, ਉਹਦੀ ਜ਼ਮੀਨ ਨੱਪ ਲਈ। ਔਰ ਕਈ ਚੁਰਾਸੀ ਦੇ ਦੌਰ ਦੇ ਵੀ ਇੱਥੋਂ ਗਏ ਹੋਏ ਆ, ਹਾਲੇ ਤੱਕ ਉਹਨਾਂ ਨੂੰ ਵਾਪਸ ਆਉਣ ਦਾ ਮੌਕਾ ਨਹੀਂ ਮਿਲ ਸਕਿਆ। ਇਹ ਕਲੈਕਟਿਵ ਸਵਾਲਾਂ ਤੇ ਤੁਹਾਡਾ ਕੀ ਪ੍ਰਤੀਕਰਮ ਹੈ, ਤੁਹਾਡਾ ਕੀ ਟੇਕ ਹੈਗਾ ਹੈ ਕਿ ਇਹਨਾਂ ਨੂੰ ਤੁਸੀਂ ਕੀ ਵਿਸ਼ਵਾਸ ਦਿਵਾਉਂਦੇ ਹੋ?
ਤੁਸੀਂ ਬਹੁਤ ਸਹੀ ਇਸ਼ੂ ਰੇਜ਼ ਕੀਤਾ। ਸਾਡੇ ਕੋਲ ਉੱਥੇ ਜਦੋਂ ਆਉਂਦੇ ਸੀ, ਤੁਹਾਨੂੰ ਪਤਾ NRI ਵਾਲਿਆਂ ਨਾਲ ਤਾਂ ਪਾਰਟਿਕੂਲਰਲੀ ਮੇਰਾ ਪਿਆਰ ਹੈ, ਉਹਨਾਂ ਨੇ ਬਹੁਤ ਸਪੋਰਟ ਕੀਤੀ, ਐਡਮਿਨਿਸਟ੍ਰੇਸ਼ਨ ਨੇ ਤਾਂ ਕੀਤੀ ਕੀਤੀ, ਲੇਕਿਨ ਇਹਨਾਂ ਨੇ ਵੀ ਜਦੋਂ ਮੈਂ ਉੱਥੋਂ ਛੱਡ ਕੇ ਆਇਆ, ਜਦੋਂ ਮੈਂ ਜਾ ਰਿਹਾ ਸੀ, ਕਈ ਫੇਅਰਵੈਲਾਂ ਮੇਰੀਆਂ ਕੀਤੀਆਂ।
ਜੀ।
ਤੇ ਇਹਨਾਂ ਵੱਲ ਤਾਂ ਬਿਲਕੁਲ ਸਪੈਸ਼ਲ ਰਿਸਪੌਂਸਿਬਿਲਿਟੀ ਹੈ। ਦੇਖੋ, ਇਹ ਵੀ ਇੱਕ ਲਾਅ ਐਂਡ ਆਰਡਰ ਦਾ ਮੁੱਦਾ ਆ, ਤੇ ਉਹ ਤੋਂ ਵੱਧ ਕੇ ਸਿਰਫ NRI ਮਿਨਿਸਟਰ ਬਣਾ ਕੇ ਗੱਲ ਨਹੀਂ ਬਣਦੀ, ਉਹ NRI ਮਿਨਿਸਟਰ ਦੀ ਰਿਸਪੌਂਸਿਬਿਲਿਟੀ ਹੈ ਕਿ ਇਹੋ ਜਿਹਾ ਕੋਈ ਵੀ ਕੇਸ ਆਵੇ, ਉਹ ਇਨਸ਼ੋਰ ਕਰੇ ਕਿ ਉਹਦੇ 'ਚ ਜਸਟਿਸ ਹੁੰਦਾ ਹੈ।
ਜੀ
ਤੇ ਮੈਂ ਇਨ ਐਡੀਸ਼ਨ ਇੱਕ ਸਪੈਸ਼ਲ ਸੈੱਲ ਆਪਣੇ ਦਫ਼ਤਰ 'ਚ ਬਣਾਵਾਂਗਾ ਕਿ ਕੋਈ ਵੀ ਸਾਡੇ NRI ਭਰਾ ਤੇ ਭੈਣਾਂ ਦਾ ਇਸ਼ੂ ਹੈ, ਉਹ ਰੇਜ਼ ਕਰਨ, ਉਹ ਸਾਨੂੰ ਦੱਸਣ, ਤੇ ਅਸੀਂ ਸਟੇਟ ਤੇ ਸੈਂਟਰਲ ਲੈਵਲ 'ਚ, ਦੋਵੇਂ ਲੈਵਲ 'ਚ ਲਵਾਂਗੇ। ਕਿਉਂਕਿ ਦੇਖੋ, ਜਿਹੜਾ NRI ਹੈ ਉਹ ਦੇਸ਼ ਨਾਲ ਬਹੁਤ ਜੁੜਿਆ ਹੋਇਆ, ਔਰ ਇਸ ਟਾਈਮ ਤੇ ਵੀ ਜਦੋਂ ਮੇਰੇ ਕੋਲ ਆਂਦਾ ਹੈ, ਕੋਈ ਵੀ ਮੱਥਾ ਟੇਕਣ ਉੱਥੇ ਆਂਦਾ ਹੋਇਆ ਤਾਂ ਮਿਲ ਕੇ ਜਾਂਦੇ ਨੇ।
ਜੀ। ਜੀ।
ਤੁਹਾਨੂੰ ਪਤਾ, ਪਿਛਲੇ ਹਫਤੇ ਹੀ ਇੱਕ NRI ਮੈਨੂੰ ਮਿਲੇ। ਮੈਂ ਕਿਹਾ, ਯਾਰ ਤੂੰ ਕੁਛ amritsar ਲਈ ਵੀ ਕਰ ਦੇ। ਉਹਨੇ ਕਿਹਾ ਜੀ ਕਿ ਮੈਂ ਮੇਰਾ ਇੱਕ ਨਰਸਿੰਗ ਸਕੂਲ ਹੈ ਯੂਪੀ 'ਚ, ਮੈਂ ਸੌ ਫ੍ਰੀ ਵਜ਼ੀਫੇ amritsar ਦੇ ਬੱਚਿਆਂ ਲਈ ਦਵਾਂਗਾ ਨਰਸਾਂ ਦੀ ਟ੍ਰੇਨਿੰਗ ਲਈ, ਪੰਜਾਹ ਮੁੰਡਿਆਂ ਲਈ ਤੇ ਪੰਜਾਹ ਕੁੜੀਆਂ ਲਈ।
ਜੀ। ਜੀ।
ਫਿਰ ਮੈਂ ਉਹਨੂੰ ਕਿਹਾ, ਯਾਰ ਤੇਰਾ ਹਸਪਤਾਲ ਵੀ ਆ।
ਕਹਿੰਦਾ, ਠੀਕ ਆ ਭਾਜੀ, ਮੈਂ ਇੱਕ ਹਸਪਤਾਲ ਫ੍ਰੀ, ਜਿੱਥੇ ਫ੍ਰੀ ਮੈਡੀਸਿਨ ਦਿੱਤੀ ਜਾਏਗੀ, amritsar ਦੇ ਦਿਹਾਤ 'ਚ ਖੋਲਾਂਗਾ।
ਜੀ। ਠੀਕ।
ਅਨਾਉਂਸਮੈਂਟ ਕਰਕੇ ਗਿਆ।
ਠੀਕ ਹੈ।
ਸੋ ਇਸ ਤਰ੍ਹਾਂ ਦੇ ਕਈ ਹੋਰ ਸਾਡੇ ਭਰਾ ਭੈਣ ਨੇ ਜਿਹੜੇ amritsar ਲਈ ਬਹੁਤ ਕੁਝ ਕਰਨਾ ਚਾਹੁੰਦੇ ਨੇ, ਤੇ ਅਗਰ ਉਹਨਾਂ ਨੂੰ ਕੋਈ ਮੁਸ਼ਕਲਾਂ ਨੇ, ਉਹਨਾਂ ਨੂੰ ਰਿਜ਼ੋਲਵ ਕਰਨਾ ਸਾਡੀ ਰਿਸਪੌਂਸਿਬਿਲਟੀ।
ਹਾਂਜੀ।